ਲੋ ਜੀ, ਲੇਡੀਜ਼ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਬਹੁਤ ਮੈਸੇਜ ਆ ਰਹੇ ਸੀ, ਸਿੰਗਲ ਫਰੋਕਾਂ ਕਾਟਨ ਦੀਆਂ, ਲਾਈਟ ਵੇਟ, ਵਧੀਆ ਯੂਨੀਕ ਕੱਪੜੇ ਚਾਹੀਦੀਆਂ, ਤਾਂ ਆਪਣੇ ਕੋਲੇ ਪਹੁੰਚ ਚੁੱਕੀਆਂ ਜੀ। ਆਹ ਲਓ, ਕੈਟਾਲੌਗ ਵਾਲੀਆਂ ਆਈਟਮਾਂ ਨੇ। ਪ੍ਰਾਈਸ ਸਿਰਫ ਹੈਗਾ 299 ਰੁਪਏ। ਪ੍ਰਿੰਟ ਬਹੁਤ ਜ਼ਿਆਦਾ ਪਿਆਰੇ ਪਿਆਰੇ ਆ। ਵੀਡੀਓ ਕਰ ਦਿਓ ਆਪਣੀ ਦੱਬ ਕੇ ਸ਼ੇਅਰ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਨਾਲ ਦੀ ਨਾਲ ਵੀਡੀਓ ਜਦੋਂ ਤੁਹਾਡੇ ਸਾਹਮਣੇ ਆਉਂਦੀ ਹੁੰਦੀ ਆਪਣੀ ਜੀ। ਆਹ ਲਓ ਜੀ, ਪੀਸ ਚੈੱਕ ਕਰੋ, ਬਿਲਕੁਲ ਓਕੇ ਰਿਪੋਰਟ ਪੀਸ ਆ। ਪ੍ਰਾਈਸ ਸਿਰਫ 299, ਸਾਈਜ਼ ਹੈ XL ਤੋਂ ਲੈ ਕੇ 3XL ਤੱਕ ਹੈ ਜੀ। ਜਿਨ੍ਹਾਂ ਨੇ ਵੀ ਆਨਲਾਈਨ ਭੈਣਾਂ ਨੇ ਮੰਗਾਉਣੇ ਆ, ਨੰਬਰ ਸਾਡਾ ਉੱਪਰ ਚੱਲਦਾ ਗਾ। 2-3 ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲ ਕੋਰੀਅਰ ਪਹੁੰਚ ਜੂਗਾ ਆਲ ਪੰਜਾਬ ਦੇ ਵਿੱਚ। ਆਹ ਲਓ ਜੀ, ਕਰ ਲਓ ਚੈੱਕ। ਦੇਖੋ, ਲੈਂਥ ਦੀ ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ। ਚੈੱਕ ਕਰੋ ਜੀ, ਔਰ ਬਿਲਕੁਲ ਪ੍ਰੋਪਰ ਸਾਈਜ਼ਸ ਹੋਣਗੇ, ਹੋਰ ਕੋਈ ਪ੍ਰੋਬਲਮ ਨਹੀਂ ਹੋਊਗੀ। ਸਾਈਜ਼ ਦੇ ਜਿਹੜੇ ਹੈਗੇ ਆ, ਡੋਰੀਆਂ ਨਾਲ ਲੱਗੀਆਂ ਨੇ, ਫਿਟਿੰਗ ਕਰਨ ਦੀ ਲੋੜ ਨਹੀਂ ਤੁਹਾਨੂੰ। ਔਰ ਸਾਰੇ ਕੈਟਾਲੌਗ ਵਾਲੇ ਇਦਾਂ ਦੇ ਆਰਟੀਕਲ ਹੋਣਗੇ ਜੀ। ਉਸ ਤੋਂ ਬਾਅਦ ਅਗਲਾ ਕਲਰ ਚੈੱਕ ਕਰ ਲਓ, ਗ੍ਰੀਨ, ਯੈਲੋ ਔਰ ਮਜੈਂਟਾ ਕਲਰ ਦਾ ਕੰਬੀਨੇਸ਼ਨ ਆ। ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਫਰੋਕ ਬਿਲਕੁਲ ਓਕੇ ਹੋਊਗੀ, ਦੇਖੋ। ਉਸ ਤੋਂ ਬਾਅਦ ਆ ਗਿਆ ਯੈਲੋ ਕਲਰ, ਡਾਰਕ ਲਾਈਟ ਸਾਰੇ ਤੁਹਾਨੂੰ ਕਲਰ ਮਿਲ ਜਾਣੇ ਆ ਜੀ। ਯੈਲੋ ਕਲਰ ਦੇ ਨਾਲ ਉੱਪਰ ਫਲਾਵਰ ਦੀ ਪ੍ਰਿੰਟਿੰਗ, ਬਟਨ ਵਗੈਰਾ ਲੱਗੇ ਹੋਏ ਆ, ਰਾਉਂਡ ਨੈਕ ਦੇ ਵਿੱਚ ਆ। ਕਈ ਲੇਡੀਜ਼ ਨੂੰ ਉੱਪਰ ਕਾਲਰ ਵਾਲੇ ਫਰੋਕਾਂ ਨਹੀਂ ਪਾਈਆਂ ਜਾਂਦੀਆਂ, ਪ੍ਰੋਬਲਮ ਹੁੰਦੀ ਆ, ਤਾਂ ਤੁਹਾਡੇ ਬਿਲਕੁਲ ਰਾਉਂਡ ਨੈਕ ਦੇ ਵਿੱਚ ਲਾਈਟ ਵੇਟ ਡੇਲੀ ਵੇਅਰ ਲਈ ਬਹੁਤ ਪਿਆਰੇ ਫਰੋਕ ਲੈ ਕੇ ਆ ਗਿਆ। ਪ੍ਰਾਈਸ ਸਿਰਫ ਹੈਗਾ 299 ਰੁਪਏ ਜੀ। ਆ ਦੇਖੋ, ਸਾਰਾ ਡਿਜ਼ਾਈਨਿੰਗ ਤੇ ਉੱਪਰ ਬਣੀ ਹੋਈ ਹੈ, ਸੀਣਾਂ ਲੱਗੀਆਂ ਹੋਈਆਂ ਨੇ। ਵੀਡੀਓ ਕਰ ਦਿਓ ਆਪਣੀ ਦੱਬ ਕੇ ਸ਼ੇਅਰ ਜੀ। ਆ ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ। ਕਲਰ ਚਾਰਟ ਚੈੱਕ ਕਰੀ ਚੱਲਿਓ, ਜਿਹੜਾ ਵੀ ਤੁਹਾਨੂੰ ਪਸੰਦ ਹੋਵੇ ਸਕਰੀਨਸ਼ਾਟ ਲੈ ਕੇ ਪਾ ਦਿਓ। ਬੜੇ ਸੌਫਟ ਕੱਪੜੇ ਆ ਜੀ, ਕਿਸੇ ਪਾਸੇ ਕੋਈ ਦਿੱਕਤ ਨਹੀਂ। ਸਾਈਜ਼ ਸੂਜ ਬਿਲਕੁਲ ਪ੍ਰੋਪਰ ਤੁਹਾਡੇ ਸਾਈਜ਼ ਸਹੀ ਆਣਗੇ ਜੀ। ਫਿਰੋਜ਼ੀ ਕਲਰ ਚੈੱਕ ਕਰ ਲਓ। ਲਓ, ਫਿਰੋਜ਼ੀ ਕਲਰ ਬਿਲਕੁਲ ਓਕੇ ਰਿਪੋਰਟ ਆ। ਵੀਡੀਓ ਕਰ ਦਿਓ ਆਪਣੀ ਸ਼ੇਅਰ। ਲਓ ਜੀ, ਆ ਦੇਖੋ, ਫਿਨਿਸ਼ਿੰਗ ਦੇਖੋ ਕੱਪੜੇ ਦੀ ਕਿੰਨੀ ਆ, ਓਕੇ ਰਿਪੋਰਟ ਪੀਸ ਆ ਗਏ। ਆ ਲਓ ਜੀ, ਸਿੰਗਲ ਫਰੋਕ ਆ, 299 ਰੁਪਏ ਤੁਹਾਨੂੰ ਮਿਲ ਜਾਣੀ ਹੈ ਜੀ। size XL ਤੋਂ 3XL ਤੱਕ, ਰਿਪੀਟ ਕਰ ਦਿੰਦੇ ਆ ਤੁਹਾਨੂੰ। ਆ ਲਓ ਜੀ, ਪਿੰਕ ਕਲਰ ਕਿੰਨਾ ਪਿਆਰਾ ਹੈਗਾ। ਗਰਮੀ 'ਚ ਬਿਲਕੁਲ ਲਾਈਟ ਵੇਟ ਚੀਜ਼ਾਂ ਨੇ। ਉਸ ਤੋਂ ਬਾਅਦ ਹੈਗਾ ਯੈਲੋ ਕਲਰ। ਵੀਡੀਓ ਕਰ ਦਿਓ ਆਪਣੀ ਸ਼ੇਅਰ। ਜਿਹੜਾ ਨੇ ਵੀ ਆਨਲਾਈਨ ਮੰਗਵਾਉਣਾ, ਨੰਬਰ ਸਾਡਾ ਉੱਪਰ ਚੱਲੀ ਜਾਂਦਾ ਜੀ। ਯੈਲੋ ਕਲਰ ਚੈੱਕ ਕਰੋ, ਬਿਲਕੁਲ ਓਕੇ ਰਿਪੋਰਟ ਪੀਸ ਆ। ਲਓ ਜੀ, ਲੈਂਥ ਦੀ ਕੋਈ ਦਿੱਕਤ ਨਹੀਂ ਹੋਊਗੀ। ਔਰ ਇਹ ਪੀਸ ਦੀ ਤੁਹਾਨੂੰ ਖਾਸੀਅਤ ਦਿਖਾ ਦਵਾਂ, ਬਾਜੂ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਵਾਈਟ ਕਲਰ ਦੀ ਪੱਟੀ ਲੱਗੀ ਹੋਈ ਆ। ਆਹ ਦੇਖੋ, ਕਿੰਨਾ ਪਿਆਰਾ ਡਿਜ਼ਾਈਨ ਆ। ਬਟਨ ਬੁਟਨ ਵੀ ਫੈਂਸੀ ਲੱਗੇ ਹੋਏ। ਸਿਰਫ 299 ਰੁਪਏ ਤੁਹਾਨੂੰ ਮਿਲ ਜਾਣੇ ਜੀ। ਵੀਡੀਓ ਕਰ ਦਿਓ ਆਪਣੀ ਸ਼ੇਅਰ। ਹੋਰ ਨਵੀਂ ਅਪਡੇਟ ਦੇਖਣ ਲਈ ਪੇਜ ਕਰ ਲਿਓ ਫੋਲੋ ਆਪਣਾ। ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਆਪਣੇ ਵੀਡੀਓ ਦੇ ਨੀਚੇ ਕਰ ਦਿਆ ਕਰੋ, ਜਦੋਂ ਤੁਹਾਡੇ ਕੋਲੇ ਆਉਂਦੇ ਹੁੰਦੇ ਆ। ਤੇ ਹੋਰ ਨਵੀਂ ਅਪਡੇਟ ਦੇਖਣ ਲਈ ਪੇਜ ਫੋਲੋ ਕਰ ਲਿਓ ਜੀ। ਮਿਲਦੇ ਅਗਲੀ ਵੀਡੀਓ ਤੇ। ਧੰਨਵਾਦ ਤੁਹਾਡਾ ਸਾਰਿਆਂ।